ਏਲੀਆ ਜਿਹੜਾ ਸੀ, ਲੋਕ ਭੁੱਖੇ ਮਰ ਰਹੇ ਸੀ, ਪਰ ਫਿਰ ਵੀ ਅਕਾਲ ਦੇ ਵਿੱਚ ਕੀ ਕਰ ਰਿਹਾ ਸੀ? ਰੱਜ ਰੱਜ ਕੇ ਖਾ ਰਿਹਾ ਸੀ। ਬੋਲੀਏ ਹਾਲੇਲੂਇਆ। ਪ੍ਰਭੂ ਉਹਦੇ ਲਈ ਇੰਤਜ਼ਾਮ ਕਰ ਰਿਹਾ ਸੀ। ਪ੍ਰਭੂ ਨੇ ਉਹਦੇ ਲਈ ਕਾਂ, ਪੰਛੀ, ਜਾਨਵਰ ਸਾਰਾ ਕੁਝ ਠਹਿਰਾ ਦਿੱਤੇ ਕਿ ਇਹ ਤੇਰੇ ਖਾਣੇ ਦੇ ਲਈ ਕੀ ਕਰਨਗੇ? ਭੋਜਨ ਲਿਆਇਆ ਕਰਨਗੇ। ਲਿਖਿਆ, ਜਦੋਂ ਏਲੀਆ ਅਕਾਲ ਦੇ ਵਿੱਚ ਭੁੱਖਾ ਮਰ ਰਿਹਾ ਸੀ ਤੇ ਕਾਂ ਕੀ ਕਰਦੇ ਸੀ? ਉਹਦੇ ਲਈ ਰੋਟੀ ਲੈ ਕੇ ਆਉਂਦੇ ਸੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਕਾਂ ਜਿਹੜਾ ਉਹ ਕੈਸੀ ਨਸਲ ਵਾ ਕਿ ਉਹ ਕਿਸੇ ਨੂੰ ਰੋਟੀ ਨਹੀਂ ਦਿੰਦਾ, ਬਲਕਿ ਹੱਥਾਂ ਦੇ ਵਿੱਚੋਂ ਖੋਹੰਦਾ। ਸਮਝ ਆਈ ਸਭ ਨੂੰ? ਕਾਂ ਜਿਹੜਾ ਉਹ ਐਸਾ ਇੱਕ ਜਾਨਵਰ ਵਾ, ਇੱਕ ਐਸਾ ਪੰਛੀ ਆ, ਜਦੋਂ ਬਾਹਰ ਮੰਜੇ ਦੇ ਉੱਪਰ ਭੈਣਾਂ ਨੇ ਬੱਚੇ ਬਿਠਾਏ ਹੁੰਦੇ ਨਾ, ਤਾਂ ਪਹਿਲਾਂ ਕਾਵਾਂ ਵੱਲ ਧਿਆਨ ਕਰਦੇ ਆ, ਕਿਤੇ ਸਾਡੇ ਬੱਚੇ ਦੇ ਹੱਥ ਦੇ ਵਿੱਚੋਂ ਕੀ ਨਾ ਖੋਹ ਕੇ ਲੈ ਜੇ, ਰੋਟੀ ਨਾ ਖੋਹ ਕੇ ਲੈ ਜੇ। ਇੱਕ ਗਾਣਾ ਵੀ ਹੈ ਨਾ, ਜਦੋਂ ਬੱਚਿਆਂ ਦੇ ਹੱਥਾਂ ਵਿੱਚੋਂ ਰੋਟੀ ਕਾਂ ਖੋਹਣ। ਕਾਂ ਜਿਹੜੇ ਖੋਹਣ ਵਾਲੀ ਨਸਲ ਵਾ, ਪਰ ਇਸ ਜਗ੍ਹਾ ਤੇ ਪ੍ਰਭੂ ਉਹਦੇ ਕੋਲੋਂ ਇੰਤਜ਼ਾਮ ਕਰਵਾ ਰਿਹਾ ਵਾ ਜਿਹੜੇ ਖੋਹਣ ਵਾਲੇ ਆ। ਬੋਲੀਏ ਹਾਲੇਲੂਇਆ। ਉਹ ਚੁਰਾ ਕੇ ਲੈ ਕੇ ਜਾਂਦਾ ਵਾ, ਪਰ ਹੁਣ ਏਲੀਆ ਦੇ ਲਈ ਕੀ ਲੈ ਕੇ ਆ ਰਿਹਾ ਵਾ? ਰੋਟੀ ਲੈ ਕੇ ਆ ਰਿਹਾ। ਏਲੀਆ ਦੇ ਲਈ ਕੀ ਲੈ ਕੇ ਆ ਰਿਹਾ? ਬੋਲੀਏ। ਕਾਂ ਨੂੰ ਪ੍ਰਭੂ ਨੇ ਇਸਤੇਮਾਲ ਕਰ ਦਿੱਤਾ। ਬੋਲੀਏ ਹਾਲੇਲੂਇਆ।